ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਹੜ੍ਹਾਂ ਦੀ ਮਾਰ ਹੇਠ ਪੂਰਾ ਪੰਜਾਬ, ਸਤਲੁਜ ਓਵਰਫਲੋ, ਘੱਗਰ ਖਤਰੇ ਦੇ ਨਿਸ਼ਾਨ ਤੇ। ਰਾਵੀ ਦਰਿਆ ਨੇ ਮਚਾਈ ਤਬਾਹੀ, ਹਰ ਪਾਸੇ ਦਿਖ ਰਿਹਾ ਹੈ ਤਬਾਹੀ ਦਾ ਮੰਜ਼ਰ, ਦਰਿਆ ਨੇ ਬਦਲੇ ਪਿੰਡਾਂ ਰਾਹਾਂ ਦੇ ਨਕਸ਼ੇ। ਅੱਜ ਪੰਜਾਬ ਆਉਣਗੇ ਅਰਵਿੰਦ ਕੇਜਰੀਵਾਲ, ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕਰਨਗੇ ਦੌਰਾ। ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇਣ ਦੀ ਮੰਗ, ਮਾਤਾ ਨੇ ਡੀਸੀ ਦਫ਼ਤਰ 'ਚ ਸੌਂਪਿਆ ਮੰਗ ਪੱਤਰ। ਪੰਜਾਬ ਦੇ ਗਵਰਨਰ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਸਥਿਤੀ ਦਾ ਲਿਆ ਜਾਇਜ਼ਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਸਾਰੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਨੇ, ਜਿਸ ਨੂੰ ਦੇਖਦੇ ਹੋਏ ਸੂਬਾ ਸਰਕਾਰ ਨੇ ਪੂਰੇ ਸੂਬੇ ਨੂੰ ਆਫਤ ਪ੍ਰਭਾਵਿਤ ਐਲਾਨ ਦਿੱਤਾ ਹੈ। ਮੁੱਖ ਸਕੱਤਰ ਕੇ ਏ ਪੀ ਸਿਨਹਾ ਦੇ ਪੱਤਰ ਤਹਿਤ ਸਾਰੇ ਕਰਮਚਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਬੱਚਿਆਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਸਕੂਲਾਂ ਤੇ ਕਾਲਜਾਂ ਵਿੱਚ ਛੁੱਟੀਆਂ ਵੀ ਸੱਤ ਸਤੰਬਰ ਤੱਕ ਵਧਾ ਦਿੱਤੀਆਂ ਗਈਆਂ ਨੇ। ਇਸ ਦੇ ਨਾਲ ਹੀ ਸਤਲੁਜ ਦਰਿਆ ਦੇ ਓਵਰਫਲੋ ਕਾਰਨ ਕਈ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਵਿਗੜ ਸਕਦੀ ਹੈ। ਘੱਗਰ ਦਰਿਆ ਖਤਰੇ ਦੇ ਪੱਧਰ ਦੇ ਨੇੜੇ ਪਹੁੰਚ ਗਿਆ ਹੈ, ਜਿਸ ਕਾਰਨ ਪਟਿਆਲਾ ਤੇ ਸੰਗਰੂਰ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਉਧਰ ਦੀਨਾਨਗਰ ਮਕੌੜਾ ਪੱਤਨ ਰਾਵੀ ਦਰਿਆ ਵਿੱਚ ਪਏ ਪਾੜ ਨੇ ਦੋ ਸੌ ਤੋਂ ਵੱਧ ਪਿੰਡਾਂ ਵਿੱਚ ਤਬਾਹੀ ਮਚਾਈ ਹੋਈ ਹੈ। ਮਕੌੜਾ ਪੱਤਨ ਰਾਵੀ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਅੰਦਰ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ ਤੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਰਾਵੀ ਦਰਿਆ ਨੇ ਪਿੰਡਾਂ ਦੇ ਨਕਸ਼ੇ ਹੀ ਬਦਲ ਦਿੱਤੇ ਨੇ। ਜਿੱਥੇ ਕਦੇ ਰਸਤੇ ਹੁੰਦੇ ਸੀ, ਉੱਥੇ ਹੁਣ ਪਾਣੀ ਵਗ ਰਿਹਾ ਹੈ। ਦਰਿਆ ਖੇਤ ਅਤੇ ਰਸਤੇ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਕੋਈ ਪਤਾ ਨਹੀਂ ਲੱਗ ਰਿਹਾ ਕਿ ਖੇਤ ਕਿੱਧਰ ਨੇ, ਰਸਤੇ ਕਿੱਧਰ ਅਤੇ ਦਰਿਆ ਕਿਸ ਪਾਸੇ ਵਗ ਰਿਹਾ ਹੈ। ਹਰ ਪਾਸੇ ਤਬਾਹੀ ਹੀ ਤਬਾਹੀ ਦਿਖਾਈ ਦੇ ਰਹੀ ਹੈ।
ਭਾਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ ਇੱਥੋਂ ਦਾ, ਬਹੁਤ ਜ਼ਿਆਦਾ ਮਾੜਾ ਹਾਲ ਹੈ। ਕਈਆਂ ਨੂੰ ਰੋਟੀ ਵੀ ਨਹੀਂ ਜੁੜਦੀ ਪਈ, ਇਹਨਾਂ ਦੇ ਵਿਚਾਰਿਆਂ ਨੇ ਗਰੀਬਾਂ ਦੇ ਡੰਗਰ ਨੂੰਗਰ ਰੁੜ ਗਏ, ਕਈ ਲਾਸ਼ਾਂ ਲੂਸ਼ਾਂ ਕੋਈ ਹੋਣਾ ਕੁਛ ਬੜਾ ਕੁਛ ਹੋਇਆ। ਇੱਥੋਂ ਅਸੀਂ ਰਸਤਾ ਇੰਨਾ ਕੁ ਟੁੱਟਿਆ ਪਿਆ ਅਸੀਂ ਆਏ ਹੋਏ ਹਾਂ ਇੱਥੇ, ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ।
ਸਰਕਾਰ ਕੋਈ ਨਹੀਂ ਆ ਰਹੀ ਇੱਥੇ।
ਤੇ ਇਹ ਤੁਸੀਂ ਵੀ ਭਾਜੀ ਅਸੀਂ ਬਹੁਤ ਜ਼ਿਆਦਾ ਭਾਜੀ, ਇਹ ਪੈਲਸ ਆ ਤੁਹਾਡੇ
ਇਹ ਨਕਸ਼ਾ ਹੀ ਬਦਲ ਗਿਆ ਕਹਿੰਦੇ, ਪੈਲਸ ਟੁੱਟ ਗਿਆ।
ਇਹ ਵੀਡੀਓ ਬਣੇ ਇਹਦੀ, ਪੈਲਸ ਦੇ ਦੇਖੋ ਹਾਲਾਤ ਮਾੜੇ ਹੋ ਗਏ ਆ।
ਮਗਰ ਹੈ, ਸਾਰਾ ਟੁੱਟਿਆ ਹੋਇਆ ਜੀ।
ਇਹਦੇ ਸ਼ੂਟਿੰਗ ਕਰਨ ਆਉਂਦੇ ਸੀ।
ਇੰਨਾ ਕੁ ਪਾਣੀ ਆਇਆ ਹੋਇਆ ਪੁੱਛੋ ਹੀ ਕੱਖ ਨਾ। ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਆ ਤੇ ਹੁਣ ਤਾਂ ਪ- ਬਹੁਤਾ ਹੀ ਮਾੜਾ ਹਾਲ ਹੋਇਆ ਹੋਇਆ।
ਸਿੰਘ ਆ, ਮੈਂ ਦੀਨਾਨਗਰ ਤੋਂ ਬਿਲੋਂਗ ਕਰਦਾ, ਪਰ ਕਹਿਣ ਦਾ ਮਤਲਬ ਕਿ ਅਸੀਂ ਅਸੀਂ ਆਉਂਦੇ ਸੀ ਇੱਧਰ, ਆਪਣੇ ਘੁੰਮਣ ਫਿਰਨ ਆਉਂਦੇ ਸੀ ਇੱਧਰ। ਇਹ ਸਾਡਾ ਬਹੁਤ ਵਧੀਆ ਨਕਸ਼ਾ ਬਣਾਇਆ ਸੀ, ਘੁੰਮਣ ਫਿਰਨ ਆਉਂਦੇ ਸੀ, ਪਰ ਸਾਡਾ ਦੇਖਣ ਨੂੰ ਦਿਲ ਨਹੀਂ ਕਰੇਗਾ ਹੁਣ ਇੱਧਰ। ਦੇਖੋ ਕੀ ਹਾਲਾਤ ਹੋ ਗਏ ਇੱਧਰ ਦੇ।
ਅਸੀਂ ਦੇਖੇ ਕਿੰਨੇ ਆ, ਪਰ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ, ਕੀ ਨਹੀਂ। ਰਸਤੇ ਵੀ ਚੰਗੇ ਭਲੇ ਸੀ, ਪਰ ਰਸਤੇ ਵੀ ਬਲੋਕ ਉੱਦਾਂ ਹੀ ਹੋ ਗਏ। ਮਤਲਬ ਕਿ ਸਾਨੂੰ ਪ੍ਰੋਬਲਮ ਆ ਰਹੀ ਇੱਧਰ। ਦੇਖੋ ਹੁਣ ਕਿੰਨਾ ਕਿੰਨਾ ਪਾਣੀ ਆ, ਕੀ ਆ, ਮਤਲਬ ਕਿ ਸਾਰਾ ਕੁਝ ਹੋ ਗਿਆ। ਕੋਈ ਸਰਕਾਰ ਨਹੀਂ ਇੱਥੇ ਆਈ ਕਦੀ।
ਰਾਹ ਰੋਲਾ ਰੁੜ ਗਏ, ਖੇਤ ਰੁੜ ਗਏ।
ਔਰ ਸਭ ਕੁਝ ਰੁੜ ਗਿਆ। ਕੋਈ ਰ- ਸਰਕਾਰ ਨਹੀਂ ਇੱਥੇ ਆਈ ਕਦੀ। ਮਤਲਬ ਕਿ ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਝਾੜੂ ਵਾਲੇ ਹੋ ਗਈ, ਕੋਈ ਕਾਂਗਰਸ ਇੱਥੇ ਨਹੀਂ ਆ ਰਹੀ ਇੱਥੇ ਕਿ ਆਣ ਕੇ ਕਿਸੇ ਨੂੰ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਜਾਏ। ਲੋਕੀ ਭੁੱਖੇ ਮਰੇ ਗਏ ਇੱਧਰ।
ਜਨਤਾ ਕਰ ਰਹੀ ਹੈ ਸਰ।
ਮੇਰਾ ਨਾਮ ਰਸਪਾਲ ਸਿੰਘ, ਮੋੜਾ ਮਕੋੜਾ ਪਿੰਡ ਦਾ ਨਿਵਾਸੀ ਹਾਂ। ਇਹ ਦੇਖੋ ਜੀ ਤੁਸੀਂ, ਇਹ ਜਦੋਂ ਆਪਾਂ ਇੱਥੇ ਆਉਂਦੇ ਸੀ ਨਾ, ਬਹੁਤ ਵਧੀਆ ਸੀਗਾ, ਲਾ- ਰਸਤਾ ਸੀਗਾ ਸਭ ਆਉਣ ਜਾਣ ਨੂੰ, ਤੇ ਇਸ ਵੇਲੇ ਦੇਖੋ ਤਬਾਹੀ ਕਰ ਸਕਦੇ ਦਰਿਆ ਨੇ ਤਰ- ਤਬਾਹੀ ਕਰਤੀ। ਇੱਥੋਂ ਆਪਣੇ ਪਾੜ ਪਾਤਾ, ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ ਹੈ। ਇਹ ਬਹੁਤ ਵਧੀਆ ਇਹ ਘੁੰਮਣ ਫਿਰਨ ਨੂੰ ਜਗ੍ਹਾ ਬਣੀ ਸੀ, ਪਰ ਇਹ ਕੁਦਰਤ ਦੀ ਮਾਰ ਹੈ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ, ਠੀਕ ਹੈ ਜੀ। ਇਹ ਤੇ ਕੁਦਰਤ ਨੇ ਬਹੁਤ ਮਾਰ ਮਾਰੀ ਹੈ। ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ।
ਨਕਸ਼ੇ ਬਦਲਤਾ।
ਪੂਰਾ ਨਕਸ਼ਾ ਬਦਲਤਾ ਸਾਰੇ ਇੱਧਰੋਂ ਪਿੰਡ ਦਾ, ਤੇ ਘਰਾਂ ਦੇ ਵਿੱਚ ਵੀ ਜੇ ਜਾ ਕੇ ਦੇਖੋ, ਕਈਆਂ ਦੇ ਲੋਕਾਂ ਦੇ ਤਾਂ ਬਿਸਤਰ ਹੀ ਨਹੀਂ ਬਚੇ, ਰੋਟੀ ਪਕਾਉਣ ਲਈ ਕੋਈ ਥਾਂ ਨਹੀਂ ਬਚੀ, ਸਭ ਇੱਕਦਮ ਬਰਬਾਦ ਹੋ ਗਏ ਜੀ ਪੂਰੇ ਤਰ੍ਹਾਂ।
ਪੰਜਾਬ ਵਿੱਚ ਹੜ੍ਹ ਨਾਲ ਹਾਲਾਤ ਅਜੇ ਵੀ ਗੰਭੀਰ ਨੇ। ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ ਦੇ ਕਈ ਪਿੰਡਾਂ ਵਿੱਚ ਰਾਵੀ ਤੇ ਸਤਲੁਜ ਦਾ ਪਾਣੀ ਚੜਿਆ ਹੋਇਆ ਹੈ। ਅੰਮ੍ਰਿਤਸਰ ਦੇ ਇੱਕ ਸੌ ਚਾਲੀ ਪਿੰਡ ਅਜੇ ਵੀ ਹੜ੍ਹ ਦੀ ਚਪੇਟ ਵਿੱਚ ਨੇ। ਮੌਸਮ ਵਿਭਾਗ ਨੇ ਮਾਨਸਾ, ਸੰਗਰੂਰ ਤੇ ਬਰਨਾਲਾ ਜ਼ਿਲ੍ਹਿਆਂ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਜਤਾਈ ਹੈ, ਜਿਸ ਨਾਲ ਰਾਹਤ ਕੰਮਾਂ ਵਿੱਚ ਮੁਸ਼ਕਿਲ ਵੱਧ ਸਕਦੀ ਹੈ। ਹਾਲਾਂਕਿ ਹੁਣ ਮੀਂਹ ਘਟਣ ਨਾਲ ਕਈ ਹੜ੍ਹਗ੍ਰਸਤ ਇਲਾਕਿਆਂ ਵਿੱਚ ਪਾਣੀ ਦਾ ਪੱਧਰ ਘੱਟ ਹੋਣ ਲੱਗਿਆ, ਫਿਰ ਵੀ ਸਤਲੁਜ ਤੇ ਘੱਗਰ ਨਦੀ ਉਫਾਨ ਤੇ ਨੇ। ਪੰਜਾਬ ਦੇ ਹਾਲਾਤ ਦਾ ਜਾਇਜ਼ਾ ਲੈਣ ਲਈ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪੰਜਾਬ ਪਹੁੰਚ ਰਹੇ ਨੇ। ਉਹ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਤੇ ਰਾਹਤ ਤੇ ਬਚਾਅ ਕਾਰਜਾਂ ਦਾ ਜਾਇਜ਼ਾ ਲੈਣਗੇ। ਇਸ ਮੌਕੇ ਉਹਨਾਂ ਨਾਲ ਸੀਐਮ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਸੀਐਮ ਮਾਨ ਤੇ ਕੇਜਰੀਵਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕਰਨਗੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦਾ ਸਮਰਥਨ ਕਰਨ ਲਈ ਵਾਰਿਸ ਪੰਜਾਬ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਉਹਨਾਂ ਦੀ ਮਾਤਾ ਬਲਵਿੰਦਰ ਕੌਰ ਬੀਤੇ ਦਿਨੀ ਇੱਕ ਮੰਗ ਪੱਤਰ ਲੈ ਕੇ ਅੰਮ੍ਰਿਤਸਰ ਡੀਸੀ ਦਫ਼ਤਰ ਪਹੁੰਚੇ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਮੰਗ ਪੱਤਰ ਸੌਂਪਿਆ ਤੇ ਕਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਇਸ ਮੁਸ਼ਕਿਲ ਸਮੇਂ ਵਿੱਚ ਆਪਣੇ ਸੰਸਦੀ ਹਲਕੇ ਖਡੂਰ ਸਾਹਿਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਖੜੇ ਹੋਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਿਛਲੇ ਤਿੰਨ ਸਾਲਾਂ ਤੋਂ ਐਨਐਸਏ ਯਾਨੀ ਕਿ ਰਾਸ਼ਟਰੀ ਸੁਰੱਖਿਆ ਐਕਟ ਅਧੀਨ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਹੈ। ਮੰਗ ਪੱਤਰ ਵਿੱਚ ਅਪੀਲ ਕੀਤੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਮਨੁੱਖੀ ਆਧਾਰ ਤੇ ਅਤੇ ਜਮਹੂਰੀ ਅਧਿਕਾਰਾਂ ਅਨੁਸਾਰ ਤੁਰੰਤ ਪੈਰੋਲ ਦਿੱਤੀ ਜਾਵੇ, ਤਾਂ ਜੋ ਉਹ ਰਾਹਤ ਕਾਰਜਾਂ ਵਿੱਚ ਹਿੱਸਾ ਲੈ ਸਕਣ ਅਤੇ ਲੋਕਾਂ ਦਾ ਦਰਦ ਸਾਂਝਾ ਕਰ ਸਕਣ। ਉਧਰ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਹਲਕੇ 'ਚ ਪਹੁੰਚੇ। ਉੱਥੇ ਹੀ ਕਰਤਾਰਪੁਰ ਕੋਰੀਡੋਰ ਦੇ ਨੇੜੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ, ਜਿੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਜਾਣਕਾਰੀ ਲਈ ਗਈ, ਉੱਥੇ ਹੀ ਹੜ੍ਹ ਪੀੜਤਾਂ ਨਾਲ ਮੁਲਾਕਾਤ ਵੀ ਕੀਤੀ ਗਈ। ਉਹਨਾਂ ਦੀਆਂ ਔਕੜਾਂ ਬਾਰੇ ਜਾਣਕਾਰੀ ਲਈ ਗਈ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਵਰਨਰ ਨੇ ਕਿਹਾ ਕਿ ਉਹ ਖੁਦ ਸੜਕੀ ਆਵਾਜਾਈ ਰਾਹੀਂ ਆਏ ਨੇ ਅਤੇ ਤਾਂ ਜੋ ਸਾਰੀ ਸਥਿਤੀ ਬਾਰੇ ਖੁਦ ਦੇਖ ਸਕਣ ਅਤੇ ਜੋ ਉਹਨਾਂ ਦੇਖਿਆ ਉਸ ਤੋਂ ਸਾਫ਼ ਹੈ ਕਿ ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਨੇ, ਜਿੱਥੇ ਕਿਸਾਨਾਂ ਦੀ ਜ਼ਮੀਨਾਂ ਦਾ, ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ। ਉਸ ਦੇ ਨਾਲ ਹੀ ਹੁਣ ਤੱਕ ਛੱਤੀ ਮੌਤਾਂ ਦਾ ਅੰਕੜਾ ਵੀ ਸਾਹਮਣੇ ਆਇਆ ਹੈ ਤੇ ਪਸ਼ੂ ਧਨ ਦਾ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਖੜੀ ਹੈ ਤੇ ਜਿਵੇਂ ਹੀ ਪਾਣੀ ਦਾ ਪੱਧਰ ਘੱਟ ਹੋਵੇਗਾ ਤਾਂ ਨੁਕਸਾਨ ਦਾ ਅਨੁਮਾਨ ਲਗਾਇਆ ਜਾਵੇਗਾ ਤੇ ਲੋਕਾਂ ਦੀ ਮਦਦ ਕੀਤੀ ਜਾਵੇਗੀ।
पहले मैं भी आया हूँ, मुख्यमंत्री जी भी आए हैं, बाकी सब मंत्री हैं, जितने भी जनप्रतिनिधि एम एल ए हैं वो भी सब फील्ड में हैं। और मैं पिछले ये तीसरा दिन मेरा चल रहा है, तो मेरे हिसाब से बाई रोड भी निकले इसलिए कि ज़्यादा से ज़्यादा देखा जा सके, आँख से लोगों से मिला जा सके। जो मैंने जो कुछ भी अभी तक देखा है, मैं ये चौथे ज़िले में एंटर कर रहा हूँ, मेरे हिसाब से ये जो गुरदासपुर और अमृतसर, यही सबसे ज़्यादा इस पानी की मार से एकदम इफ़ेक्ट हुआ। वैसे तो नीचे सतलज वालों को भी है, क्योंकि पानी की क्षमता जितनी वहाँ है तो ढाई लाख क्यूसेक जो है ना, एक तरह से भाखड़ा से भी छोड़ा है, पोहंग का भी चल रहा है, लेकिन सबसे ज़्यादा आपकी इस रावी में, क्योंकि ये बंधे टूटने के कारण से जो कभी सोचा नहीं था कि इतना पानी बह के आएगा, तो ज़्यादा से ज़्यादा अट्ठासी में आया, अट्ठानवे में आया, उस समय भी अट्ठासी में, उस समय भी जो है ना ग्यारह लाख एम सी एफ से ज़्यादा पानी नहीं आया। अब की बार चौदह से भी ऊपर क्रॉस कर गया, तो उसके कारण से एरिया भी बहुत ज़्यादा समृद्ध हुआ, लोगों की बस्तियों में भी बहुत पानी भरा।
चौदह लाख क्यूसिक।
एक तरह से लोगों को बाहर निकालने के लिए जो भी तर्क हो सकता है, ड्रोन से भी एग्जामिन किया, लोगों को लिफ्ट करने के लिए एयरफोर्स का भी काम में लिया, कुछ और जो साधन हमें मिल सकते थे उन सब से हम निकाला। भगवान की शुक्र है और आप सब लोगों के भी भगवान में आस्था है कि मानव डेथ जो है ना वो इस सारे के सारे बारह ज़िले में इतना अधिक फ्लड होने के बाद भी अभी तक छत्तीस कैजुअल्टी लिस्ट पर आई है, हो सकता है कुछ अभी नहीं आई होगी, और पशुधन को भी भारी नुकसान हुआ है। लेकिन ये सब देखने के बाद एक बार तो तुरंत इनकी जो है व्यवस्था, ताकि इनको भोजन, पानी, राशन, दवाई, इनके जानवरों को चारा, इनको बाकी सब चीज़ें मिले। मुझे बहुत प्रसन्नता है कि ये पंजाब मैंने पहली बार देखा कि जनता की तरफ से भी जितना सहयोग यहाँ हो रहा है उतना मैंने जन इन्वॉल्वमेंट पहले मेरे किसी स्टेट में नहीं देखा। मैं जिस रास्ते से भी गुजर रहा हूँ, लोग जो है ना ट्रैक्टर के ट्रैक्टर सामान भर कर के और डिस्ट्रीब्यूट करने के लिए अपने बूते पर जा रहे हैं। प्रशासन भी मुस्तैदी से काम कर रहा है। नुकसान का जो हिसाब किताब है वो तो पानी उतरने के बाद ही सही उसका आकलन होगा, और उस आकलन के लिए मैंने गृह मंत्री जी से स्वयं से बात की है, प्रधानमंत्री जी ने स्वयं मुख्यमंत्री से बात की है, अभी शिवराज सिंह जी की मेरी बात हुई है, वो भी कल आकर के इधर का सारा देख के जाएंगे।
जी।
और किसान को जो फसल का नुकसान हुआ, मकान का नुकसान हुआ, जानवर का नुकसान हुआ और भी जो है उसमें ज़्यादा से ज़्यादा कैसे केंद्र की सरकार हमारी मदद करे, ये यहाँ से रिपोर्ट जाने के बाद उनकी टीम भी यहाँ आएगी, सर्वे करेगी और वो सब मिला करके अधिक से अधिक जो कुछ दिया जा सकता है वो निश्चित रूप से देंगे, क्योंकि ये केवल और केवल उनकी मांग नहीं है, हमारा दायित्व भी है कि संकट के समय में ऐसे परिवारों को कैसे बाहर निकालें, ये सरकार की प्रायोरिटी रहती है।
जी।
जहाँ तक मेरा अनुभव है, सरकार के पास ऐसी संकट के समय पैसे की कोई कमी नहीं रहती। कई राज्य जो है ना वो पंजाब को आर्थिक सहायता भी बिना मांगे ही राज्य सरकार भेज रही है, ताकि सब राज्य भी मिलकर के इसमें हमारे सहयोगी बन रहे हैं। तो मैं सोचता हूँ कि लेकिन इसका सही आकलन पानी उतरने के बाद, जो सबसे बड़ी त्रासदी आने वाली है वो उतरने के बाद आएगी। कारण क्या है, कई मकान जो डैमेज होंगे वो जो गिरेंगे वो बारिश के बाद धूप के आते ही कई मकान निश्चित रूप से, विद्यालय हो सकते हैं, अस्पताल हो सकती है, आंगनबाड़ी हो सकती है। मेरी प्रशासन से निवेदन है कि एक बार सब बिल्डिंगों का इंजीनियर के द्वारा वेरिफिकेशन के बाद ही बच्चों को और इन सरकारी जो बिल्डिंगें हैं उनमें प्रवेश उसके बाद ही दें। जैसे पंजाब सरकार ने सात तारीख तक छुट्टियां डिक्लेयर कर दी, हम भी चाहते हैं कि पहला वेरीफाई हो जाए, उसके बाद बिल्डिंग में प्रवेश करे तो नुकसान जनहानि नहीं होगी।
लेकिन पंजाब में दस दिन हो गए, अभी तक ए, कोई राहत पैकेज की बात नहीं हुई और कोई सार लेने सेंटर से नहीं आया।
ऐस, ऐसा कभी नहीं है।
कोई विशेष पैकेज दिया जा रहा है सेंटर सरकार की ओर से सर वैसे?
एक एक सेकंड, एक सेकंड ठहरो यार, मैं भी चालीस साल राजनीति में रहा हूँ। हर सरकार के पास आपदा राहत कोष का जो सालाना बजट होता है वो राज्य सरकार के खाते में, चाहे आपदा आए चाहे नहीं आए, उनके खाते में डाल दी जाती है।
एक बार तुरंत मदद करना उस पैसे में से राज्य सरकार का दायित्व है। उसके बाद का नुकसान का कैलकुलेशन करने के बाद केंद्र सरकार केवल और केवल पंजाब को ही नहीं, देश के हर राज्य को अधिक से अधिक जितनी मदद हो सकती है उतनी मदद करती है। ये मन में कोई शंका नहीं रखनी चाहिए कि पंजाब क्योंकि दूसरी सरकार है और वहाँ कोई सरकारें भले ही बदल जाती है पर इंसान नहीं बदलता है।
पर सी एम तो कह रहे हैं भी पंजाब को विशेष पैकेज जो हमारा बकाया था दिया जा रहा।
देखो, ऐसा है कि मैं भी कह दूं कि दस लाख करोड़ रुपया चाहिए, पर एनालिसिस करने के बाद जो वाजिब बनेगा देंगे। मांगना हमारा अधिकार है। आपसे भी अगर हम कभी पूछेंगे तो एक से चार बताओगे, नहीं बताओगे? राम धर्म से बात बोलना या सच बात?
जी जी।
तो गवर्नर साहब एक
सर, ऐसा भी हो सकता है, ऐसा हो सकता है, ये ऐसा हो सकता है कि जो परमानेंट हल किया जाए, जो बार बार ये टूटता है बांध, अगर इसका परमानेंट हल होगा तो किसी को ये जो पैकेज देने की जरूरत ही नहीं पड़ेगी।
देखो, सामान्यतः आप भी सत्तर साल से देश में रह रहे हो, मैं भी रह रहा हूँ। आप भी अपने घर में कोई चीज़ बनाते हो तो परमानेंट सौ साल की सोच के बनाते हो क्या? जरूरत के अनुसार बनाते जाते हैं, जैसा संकट आता है उसका मुकाबला उस ढंग से करते हैं।
नहीं, पर सर ये जो दूसरी बांध है बहुत कमजोर है,
हाँ,
इनकी काफी सालों से रिपेयर नहीं हुई, काफी दिक्कतों के आ रही है।
ये जो दूसरी बांध बहुत कमजोर है, काफी सालों के इसकी इसकी रिपेयर नहीं हुई।
देखो, ये सब चीज़ें जो आज मांग रहे हो आप, ये जो है ना बहुत पहले आप लोगों को मांगना चाहिए ताकि सरकार की जिम्मेदारी बढ़े।
ਵਸਤਾਂ ਤੇ ਸੇਵਾ ਕਰ ਯਾਨੀ ਕਿ ਜੀ ਐਸ ਟੀ ਦੀਆਂ ਨਵੀਂ ਦਰਾਂ ਨੂੰ ਲੈ ਕੇ ਹੋਈ ਜੀ ਐਸ ਟੀ ਕੌਂਸਲ ਦੀ ਮੀਟਿੰਗ 'ਚ ਆਮ ਸਹਿਮਤੀ ਬਣ ਗਈ ਹੈ। ਇਹ ਨਵੀਆਂ ਦਰਾਂ ਬਾਈ ਸਤੰਬਰ ਤੋਂ ਲਾਗੂ ਹੋਣਗੀਆਂ। ਕੌਂਸਲ ਨੇ ਬਾਰਾਂ ਤੇ ਅਠਾਈ ਫੀਸਦੀ ਦਰਾਂ ਨੂੰ ਖਤਮ ਕਰ ਦਿੱਤਾ ਹੈ ਤੇ ਹੁਣ ਸਿਰਫ ਪੰਜ ਤੇ ਅਠਾਰਾਂ ਫੀਸਦੀ ਟੈਕਸ ਦਰਾਂ ਲਾਗੂ ਰਹਿਣਗੀਆਂ। ਇਸ ਫੈਸਲੇ ਨਾਲ ਸਾਲਾਨਾ ਅੜਤਾਲੀ ਹਜ਼ਾਰ ਕਰੋੜ ਰੁਪਏ ਦਾ ਘਾਟਾ ਹੋਵੇਗਾ। ਇਸ ਦੇ ਨਾਲ ਹੀ ਕੁਝ ਲਗਜ਼ਰੀ ਵਸਤਾਂ ਤੇ ਵਿਸ਼ੇਸ਼ ਚਾਲੀ ਫੀਸਦੀ ਟੈਕਸ ਦੀ ਦਰ ਲਾਗੂ ਹੋਵੇਗੀ, ਜਿਸ ਨਾਲ ਤਰਤਾਲੀ ਹਜ਼ਾਰ ਕਰੋੜ ਦਾ ਲਾਭ ਹੋਵੇਗਾ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡ ਹਸਨਪੁਰਾ ਦੇ ਪਿੰਡਾਂ ਦਾ ਦੌਰਾ ਕੀਤਾ ਤੇ ਉਹਨਾਂ ਕਿਹਾ ਕਿ ਇਸ ਔਖੇ ਵੇਲੇ ਉਹ ਇਹਨਾਂ ਲੋਕਾਂ ਦੇ ਨਾਲ ਖੜੇ ਨੇ। ਉੱਥੇ ਹੀ ਬਲਕੌਰ ਸਿੰਘ ਦਾ ਕਹਿਣਾ ਸੀ ਕਿ ਜੋ ਹਾਲ ਪੰਜਾਬ ਦਾ ਉੱਨੀ ਸੌ ਅਠਾਸੀ 'ਚ ਹੋਇਆ ਸੀ, ਉਸ ਤੋਂ ਮਾੜੇ ਹਾਲਾਤ ਅੱਜ ਨੇ ਅਤੇ ਕੁਦਰਤ ਦੀ ਮਾਰ ਵੀ ਹੈ, ਪਰ ਜੇਕਰ ਸੂਬਾ ਸਰਕਾਰ ਨੇ ਸਮਾਂ ਰਹਿੰਦਿਆਂ ਡਰੇਨਸ ਦੀ ਸਫਾਈ ਕਰਵਾਈ ਹੁੰਦੀ ਤਾਂ ਇੰਨਾ ਮਾੜਾ ਹਾਲ ਨਹੀਂ ਹੋਣਾ ਸੀ ਅਤੇ ਹੁਣ ਤਾਂ ਹਰ ਕਿਸੇ ਨੂੰ ਲੋੜ ਹੈ ਕਿ ਇਹਨਾਂ ਪ੍ਰਭਾਵਿਤ ਹੋਏ ਲੋਕਾਂ ਨੂੰ ਸਾਂਭਣ ਦੀ ਅਤੇ ਉਹਨਾਂ ਅਪੀਲ ਕੀਤੀ ਹੈ ਕਿ ਆਓ ਰਲ ਮਿਲ ਕੇ ਬੀੜਾ ਚੁੱਕੀਏ ਤਾਂ ਕਿ ਇਹ ਲੋਕ ਦੁਬਾਰਾ ਪੈਰਾਂ ਤੇ ਖੜੇ ਹੋ ਸਕਣ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।